ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਸ਼ਹਿਰ ਦਾ ਦਿਹਾਤੀ ਏਰੀਆ, ਮਤਲਬ ਪਿੰਡਾਂ ਵਾਲਾ ਪਾਸਾ ਕਹਿ ਸਕਦੇ ਆ। ਜਿਵੇਂ ਫਰੀਦਕੋਟ ਤੋਂ ਆਪਾਂ ਚਹਿਲ ਵਾਲੇ ਪਾਸੇ ਨੂੰ ਜਾਂਦੇ ਆ, ਨਹਿਰਾਂ ਤੋਂ ਤੇ ਹਾਈਵੇ ਦੇ ਸੰਨ ਦੇ ਵਿੱਚ ਇਹ ਘਰ ਆਉਂਦੇ ਆ। ਕੋਠੇ ਡੋਡ ਡੋਡਾਂ ਵਾਲੇ ਵੱਜਦੇ ਆ ਇਹ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਹੈ। ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਹੈ। ਜਿਹੜਾ ਭਰਾ ਸੂਈ ਸਵਾਈ ਗਾਂ ਖਰੀਦਣੀ ਚਾਹੁੰਦਾ ਤਿਆਰ ਦੁੱਧ ਵਾਲੀ, ਤਾਂ ਉਹਦੇ ਵਾਸਤੇ ਗਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਜੇ ਕੋਈ ਭਰਾ ਥੋੜਾ ਬਹੁਤ ਕੱਚਾ ਪਸ਼ੂ ਲੈ ਕੇ ਖੁਦ ਸਾਂਭਣਾ ਚਾਹੁੰਦਾ ਤੇ ਇੱਕ ਸੋਹਣੀ ਵੈੜ ਜਿਹੜੀ ਆਸ ਹੈ ਵੀ ਚੰਗੀ ਤਿਆਰ ਹੋਊਗੀ, ਇਹ ਵੀ ਫੋਰ ਸੇਲ ਹੈ, ਵਿਕਰੀ ਵਾਸਤੇ ਹੈ। ਸੋ ਦੋ ਨਗ, ਦੋਵਾਂ ਦੀ ਵੀਡੀਓ ਦਿਖਾਊਂਗਾ, ਤਸੱਲੀ ਕਰਨਾ ਹੱਕ ਹੈ। ਜਿਹੜਾ ਪਸ਼ੂ ਖਰੀਦਣਾ ਚਾਹੋ ਸਿੱਧਾ ਸੌਦਾ ਮਾਲਕ ਨਾਲ ਹੋਣਾ ਤੇ ਤਸੱਲੀ ਤੁਸੀਂ ਇੱਥੋਂ ਕਰ ਸਕਦੇ ਹੋ। ਆਓ ਪਹਿਲਾਂ ਸੂਈ ਸਵਾਈ ਗਾਂ ਬਾਰੇ ਜਾਣਕਾਰੀ ਲਈਏ, ਫਿਰ ਥੋੜੀ ਕੱਚੀ ਵੈੜ ਜਿਹੜੀ ਉਹ ਤੁਹਾਨੂੰ ਦਿਖਾ ਦਿਆਂਗੇ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਆਈ ਜਾਂਦੇ ਆ ਰੂਟੀਨ ਚ ਪਸ਼ੂ ਬਾਈ, ਗਾਵਾਂ ਮੱਝਾਂ?
ਹਾਂਜੀ ਹਾਂਜੀ ਵੀਰੇ, ਗਾਵਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ ਬਾਈ।
ਅੱਜ ਜਿਹੜੀ ਸੂਈ ਸਵਾਈ ਗਾਂ ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਬਾਈ, ਇਹਨੂੰ ਅੱਜ ਸੱਤਵਾਂ ਦਿਨ ਹੋਇਆ ਵੀਰੇ, ਜਿਹੜਾ ਰੀਅਲ ਆ।
ਠੀਕ ਹੈ। ਬੱਚਾ ਦੁੱਧ ਹੁਣ ਕਿੰਨਾ ਹਾਜ਼ਰ ਹੈ?
ਬੱਚਾ ਬੱਚਾ ਵੀਰੇ। ਦੁੱਧ ਹੁਣ ਇੱਕੀ ਤੋਂ ਬਾਈ ਲੀਟਰ ਦੁੱਧ ਤਿਆਰ ਆ ਬਾਈ। ਐ ਨਹੀਂ ਮਤਲਬ ਕਿ ਅਠਾਰਾਂ ਨਿਕਲੂ, ਸਤਾਰਾਂ ਨਿਕਲੂਗਾ। ਕੋਈ ਇੱਕ ਡੰਗ ਛੱਡ ਕੇ ਤਿੰਨ ਡੰਗ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ,
ਠੀਕ ਹੈ, ਠੀਕ ਹੈ, ਯਾਨੀ ਵੀਹ ਤੋਂ ਬਾਹਰ ਵੀਹ ਇੱਕੀ ਬਾਈ ਲੀਟਰ ਤੱਕ ਦੁੱਧ ਬੰਦਾ ਕੋਈ ਮਿਹਨਤੀ ਕਰਕੇ ਲੈ ਸਕਦਾ।
ਬੜਾ ਆਰਾਮ ਨਾਲ ਬਾਈ।
ਪ੍ਰਦੀਪ, ਰੇਟ ਕੀ ਰੱਖਦੇ ਹੋ ਬਾਈ ਇਹਦਾ?
ਰੇਟ ਵੀਰੇ ਲੈਣ ਦੇਣ ਵਾਲਾ ਮੁੱਲ ਹੀ ਮੰਗਾਂਗੇ ਵੀ ਬਾਹਲਾ ਨਜਾਇਜ਼ ਨਹੀਂ, ਅਠਾਨਵੇਂ ਹਜ਼ਾਰ ਰੁਪਈਆ ਬਾਈ।
ਖੋਲੀ ਦੋਸਤੋ, ਅਠਾਨਵੇਂ ਹਜ਼ਾਰ ਰੇਟ ਬਾਈ ਨੇ ਰੱਖਿਆ ਹੈ। ਇੱਕੀ ਬਾਈ ਲੀਟਰ ਦੁੱਧ ਤਿੰਨ ਟਾਈਮ ਚੋ ਸਕਦੇ ਹੋ, ਸੱਤ ਦਿਨਾਂ ਦੀ ਸੂਈ ਇਹ ਗਾਂ ਫੋਰ ਸੇਲ ਹੈ। ਫਰੀਦਕੋਟ ਦੇ ਬਿਲਕੁਲ ਨਾਲ ਇਹ ਘਰ ਆ ਜਾਂਦੇ ਆ। ਇੱਧਰ ਨੂੰ ਕਿਰਾਂ ਤੋਰੀ ਬਈ, ਸੂਰਜ ਪਊਗਾ। ਥਣ ਬਹੁਤ ਸੋਹਣੇ ਆ, ਹਵਾਨਾ ਵੀ ਓਨਾ ਹੀ ਚੰਗਾ ਹੈ। ਭਰੇ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ ਇਸ ਟਾਈਮ। ਲਿਆਓ ਬ੍ਰੇਕ ਮਾਰ ਲਓ। ਸਟਰਕਚਰ ਚੰਗਾ ਹੈ ਗਾਂ ਦਾ, ਮਤਲਬ ਢਾਂਚਾ ਚੰਗਾ ਹੈ, ਤਾਂ ਤੁਸੀਂ ਬਰੀਡਿੰਗ ਵਾਸਤੇ ਬੱਚੇ ਲੈ ਸਕਦੇ ਹੋ। ਥਣ ਹੱਥੀਂ ਚੁਆਈ ਵਾਸਤੇ ਬਹੁਤ ਵਧੀਆ ਢਾਂਚਾ। ਫੇਰ ਦੇਖੋ, ਅਠਾਨਵੇਂ ਹਜ਼ਾਰ ਰੇਟ ਹੈ ਤੇ ਬਾਈ ਲੀਟਰ, ਇੱਕੀ ਲੀਟਰ, ਵੀਹ ਲੀਟਰ ਤੋਂ ਬਾਹਰ ਤੁਸੀਂ ਤਿੰਨ ਟਾਈਮ ਚੋ ਕੇ ਇੱਥੋਂ ਲਿਜਾ ਸਕਦੇ ਹੋ। ਦੁੱਧ ਚੰਗਾ ਦੇਊਗੀ, ਅਜੇ ਤਾਜ਼ੀ ਸੂਈ ਆ, ਹੋਰ ਦੁੱਧ ਵਧਣਾ ਇਹਨੇ। ਸੋ ਫੇਰ ਤੁਸੀਂ ਹਵਾਨਾ ਇਹਦਾ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਕ ਵੈੜ ਹੋਰ ਹੈ ਬਾਈ ਕੋਲ। ਪਹਿਲਾਂ ਤੁਸੀਂ ਇਸ ਗਾਂ ਨੂੰ ਜ਼ਰੂਰ ਚੰਗੀ ਤਰ੍ਹਾਂ ਦੇਖ ਲਓ, ਕਿਉਂਕਿ ਸੋਹਣੇ ਦੁੱਧ ਵਾਲੀ ਹੈ, ਸਟਰਕਚਰ ਵੀ ਕਾਫੀ ਚੰਗਾ ਨਜ਼ਰ ਆ ਰਿਹਾ ਇਹਦਾ।
ਪ੍ਰਦੀਪ, ਜਿਹੜੀ ਇਹ ਦੋ ਨੰਬਰ ਤੇ ਵਹਿੜ ਆ ਬਾਈ, ਕਿੰਨਵਾਂ ਸੂਆ, ਦੰਦੋਂ ਕਿਵੇਂ ਹੈ?
ਹਾਂਜੀ ਬਾਈ। ਦੋ ਦੰਦ ਆ ਵੀਰੇ, ਦੋ ਦੰਦ ਚੱਕਦੀ ਆ, ਪਹਿਲਾ ਸੂਆ ਸੂਣੀ ਆ ਵੀਰੇ।
ਦਿਨ ਹਜੇ ਕਿੰਨੇ ਲੈ ਜੂ?
ਪੰਦਰਾਂ ਦਿਨ ਲੈ ਜਾਓ ਬਾਈ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਕੱਚੀ ਕਰਕੇ ਮੁੱਲ ਫੋਨ ਤੇ ਕਰਾਂਗੇ ਵੀਰੇ ਇਹਦਾ।
ਖੁੱਲ। ਸੋ ਦੋਸਤੋ, ਹਜੇ ਇਹ ਕੱਚੀ ਹੈ, ਰੇਟ ਇਹਦਾ ਫੋਨ ਤੇ ਹੈ, ਕਿਉਂਕਿ ਅੱਜ ਰੇਟ ਕੁਛ ਹੋਰ ਹੋਊਗਾ, ਜਿਵੇਂ ਜਿਵੇਂ ਤਿਆਰ ਹੋਈ ਜਾਣੀ ਹੈ ਰੇਟ ਆਪਾਂ ਨੂੰ ਪਤਾ ਵਧਣੇ ਹੁੰਦੇ ਆ ਪਸ਼ੂਆਂ ਦੇ। ਦੋ ਦੰਦ ਵੈੜ, ਚੰਗਾ ਢਾਂਚਾ, ਸੋਹਣੀ ਵੱਛੀ ਹੈ, ਫਿਟਿੰਗ ਵਾਲਾ ਅਡਰ ਬਣਾਊਗੀ ਤੇ ਥਣ ਵੀ ਹੱਥੀਂ ਚੁਆਈ ਵਾਸਤੇ ਚੰਗਾ ਰੱਖੂਗੀ। ਗੁਲਾਬੀ ਰੰਗ ਦਾ ਥਣ ਹੈ ਇਹਦਾ। ਇਹ ਤੁਸੀਂ ਵੈੜ ਪਹਿਲਾਂ ਦੇਖੋ, ਤੋਰ ਦੇ ਬਾਈ ਪਰਲੇ ਪਾਸੇ ਨੂੰ। ਸੋ ਫੇਰ ਦੇਖੋ ਇਸ ਸਾਈਡ ਤੋਂ ਵੀ ਚੰਗੀ ਹੈ ਅਗਾੜੀ ਦੋਸਤੋ, ਅੱਗੋਂ ਵੀ ਹਵਾਨਾ ਚੰਗਾ ਰੱਖੂਗੀ। ਕਮਾਲ ਆ ਵੀਰੇ। ਸੋ ਇਹ ਵੈੜ ਵੀ ਫੋਰ ਸੇਲ ਹੈ, ਇਹਦਾ ਰੇਟ ਫੋਨ ਤੇ ਹੈ ਕਿਉਂਕਿ ਅਜੇ ਕੱਚੀ ਹੈ, ਹੋ ਸਕਦਾ ਕੋਈ ਵਿਕਰੀ ਵਾਲਾ ਭਰਾ ਲੈ ਗਿਆ ਤਾਂ ਉਹਦੇ ਕੋਲ ਅਲੱਗ ਕੀਮਤ ਇਹਦੀ ਬਣਦੀ ਜਾਣੀ ਹੈ। ਲਿਆਓ ਬਾਈ, ਜੇ ਕੋਈ ਘਰੇਲੂ ਵੀਰ ਸਾਂਭ ਸਕਦਾ ਦਸ ਦਿਨ ਤਾਂ ਜ਼ਰੂਰ ਤੁਹਾਨੂੰ ਇਹ ਵੈੜ ਦੇਖ ਲੈਣੀ ਚਾਹੀਦੀ ਹੈ। ਉਮੀਦ ਹੈ ਵੀ ਫਾਇਦੇਮੰਦ ਰਹੂਗੀ ਕਿਉਂਕਿ ਪੇਟ ਪੂਟ ਦਾ ਸਾਈਜ਼ ਸੋਹਣਾ ਹੈ, ਤਾਂ ਦੁੱਧ ਵੀ ਇਹਨੂੰ ਚੰਗਾ ਦੇਣਾ ਚਾਹੀਦਾ। ਚੰਗੀ ਅਗਾੜੀ ਰੱਖੀ ਹੈ, ਫਿਟਿੰਗ ਵਾਲਾ ਹਵਾਨਾ ਮੈਂ ਪਹਿਲਾਂ ਹੀ ਦੱਸਿਆ ਸੀਗਾ, ਉਹ ਹੁਣੇ ਨਜ਼ਰ ਆ ਰਿਹਾ। ਥਣ ਵੀ ਹੱਥੀਂ ਚੁਆਈ ਵਾਲੇ ਹੈ। ਸੋ ਇੱਧਰ ਦੱਸੋ, ਇੱਕ ਗਾਂ ਸੂਈ ਸਵਾਈ ਤੇ ਇੱਕ ਗੱਬਣ, ਦੋ ਨਗ ਸੀ ਅੱਜ ਦੀ ਵੀਡੀਓ ਦੇ, ਦੋਨੇ ਹੀ ਦਿਖਾਤੇ ਆ ਤੁਹਾਨੂੰ। ਸੋ ਤੁਸੀਂ ਤਸੱਲੀ ਕਰ ਸਕਦੇ ਹੋ ਆ ਕੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।